ਏਅਰ ਇੰਡੀਆ ਦਾ ਜਹਾਜ਼ ਦੋ ਸੌ ਇਕਤਾਲੀ ਲੋਕਾਂ ਦੀ ਜਾਨ ਤੇ ਭਾਰੂ ਪਿਆ ਹੈ, ਜਿਸ ਦੇ ਚੱਲਦਿਆਂ ਮੌਕੇ ਤੇ ਇਹ ਹਾਲਾਤ ਬਣੇ ਹੈ ਕਿ ਦੋ ਸੌ ਇਕਤਾਲੀ ਲੋਕਾਂ ਦੀ ਮੌਤ ਹੋਈ ਹੈ। ਸਿਰਫ ਇੱਕ ਯਾਤਰੀ ਹੀ ਇਸ ਜਹਾਜ਼ ਵਿੱਚੋਂ ਬਚਿਆ ਤੇ ਉੱਥੇ ਹੀ ਇਸ ਸਾਰੇ ਹਾਲਾਤਾਂ ਦਾ ਜਾਇਜ਼ਾ ਲੈਣ ਦੇ ਲਈ ਪੀਐਮ ਮੋਦੀ ਮੌਕੇ ਤੇ ਪਹੁੰਚਿਆ ਤੇ ਪਰਿਵਾਰਕ ਮੈਂਬਰਾਂ ਨਾਲ ਦੁੱਖ ਸਾਂਝਾ ਕੀਤਾ ਜਾ ਰਿਹਾ। ਤਾਂ ਉਧਰ ਟਾਟਾ ਗਰੁੱਪ ਵੱਲੋਂ ਇੱਕ ਇੱਕ ਕਰੋੜ ਦਾ ਜਿਹੜਾ ਐਲਾਨ ਹੈ ਉਹ ਪਰਿਵਾਰਕ ਮੈਂਬਰਾਂ ਲਈ ਕੀਤਾ ਹੈ ਅਤੇ ਉੱਥੇ ਹੀ ਇਸ ਘਟਨਾ ਨੇ ਦੇਸ਼ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਹੈ, ਜਿੱਥੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇਸ ਤੇ ਦੁੱਖ ਜ਼ਾਹਰ ਕੀਤਾ ਤੇ ਉੱਥੇ ਹੀ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੀ ਇਸ ਤੇ ਦੁੱਖ ਜ਼ਾਹਰ ਕਰਦੇ ਹੋਏ ਦਿਖਾਈ ਦਿੱਤੇ ਤੇ ਇਸ ਮਾਮਲੇ ਤੇ ਸਾਰੇ ਦੁਨੀਆ ਨੂੰ ਦੁਨੀਆ ਵੱਲੋਂ ਇਸ ਤੇ ਜਿਹੜਾ ਦੁੱਖ ਜ਼ਾਹਰ ਕੀਤਾ ਜਾ ਰਿਹਾ। ਤਾਂ ਇਹ ਵੱਡੀ ਘਟਨਾ ਜਿਹੜੀ ਅਹਿਮਦਾਬਾਦ ਵਿੱਚ ਵਾਪਰੀ ਹੈ, ਜਦੋਂ ਇੱਕ ਏਅਰ ਇੰਡੀਆ ਦਾ ਜਹਾਜ਼ ਜਾ ਰਿਹਾ ਸੀ ਤਾਂ ਅਚਾਨਕ ਕ੍ਰੈਸ਼ ਹੋ ਜਾਂਦਾ ਹੈ ਤੇ ਦੋ ਸੌ ਇਕਤਾਲੀ ਲੋਕਾਂ ਦੀ ਜਹਾਜ਼ 'ਚ ਸਵਾਰ ਯਾਤਰੀਆਂ ਦੀ ਮੌਤ ਹੁੰਦੀ ਹੈ ਤੇ ਉੱਥੇ ਹੀ ਜਿਹੜੇ ਹੋਸਟਲ ਤੇ ਇਹ ਜਹਾਜ਼ ਡਿੱਗਦਾ ਤਾਂ ਉਸ 'ਚ ਵੀ ਦੱਸਿਆ ਜਾ ਰਿਹਾ ਕਿ ਵੀਹ ਤੋਂ ਵੱਧ ਬੱਚੇ ਸਨ ਜਿਨ੍ਹਾਂ ਦੀ ਮੌਤ ਹੋਈ ਹੈ। ਤਾਂ ਟੋਟਲ ਦੋ ਸੌ ਪੈਂਹਠ ਲੋਕਾਂ ਦੀ ਹੁਣ ਤੱਕ ਮੌਤ ਹੋਈ ਹੈ, ਜਿਸ ਦੇ ਚੱਲਦਿਆਂ ਮੌਕੇ ਤੇ ਪੀਐਮ ਮੋਦੀ ਜਾਇਜ਼ਾ ਲੈਣ ਪਹੁੰਚੇ ਨੇ।